ਵੀ ਸਿੱਖ ਯਾਤਰੂ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਤੇ ਯਾਤਰਾ ਵਾਸਤੇ ਆਂਦਾ ਹੈ, ਅਸੀਂ ਉਹਨਾਂ ਦੇ ਵੱਧ ਤੋਂ ਵੱਧ ਇੰਤਜ਼ਾਮਾਤ ਕਰੀਏ ਤਾਂ ਕਿ ਆਉਣੇ ਵਾਲੇ ਯਾਤਰੂ ਨੂੰ ਫੀਲ ਹੋਵੇ ਕਿ ਜਦੋਂ ਮੈਂ ਬਾਬੇ ਨਾਨਕ ਦੀ ਇਸ ਧਰਤੀ ਤੇ ਗਿਆ ਤੇ ਮੈਨੂੰ ਪਿਆਰ ਸਤਿਕਾਰ ਤਾਂ ਮਿਲਿਆ। ਸਿੱਖ ਦਾ ਤੇ ਪਾਕਿਸਤਾਨ ਦਾ ਰਿਸ਼ਤਾ ਇਹ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਬੜੀਆਂ ਸਾਜ਼ਿਸ਼ਾਂ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਰਿਸ਼ਤੇ ਦੇ ਵਿੱਚ ਦਰਾੜ ਪਾਈ ਜਾਏ। ਅਸੀਂ ਇੱਕੋ ਗੱਲ ਕਰਦੇ ਹਾਂ ਕਿ ਪਾਕਿਸਤਾਨ ਦੀ ਧਰਤੀ ਅਮਨ ਦੀ ਧਰਤੀ।
ਜਿਹੜੇ ਲੋਕੀ ਕਹਿੰਦੇ ਨੇ ਨਾ ਕਿ ਪਾਕਿਸਤਾਨ ਇੰਜ, ਪਾਕਿਸਤਾਨ ਉਂਝ, ਇੰਡੀਆ ਇੰਜ, ਝਗੜੇ, ਲੜਾਈਆਂ, ਕੁਛ ਨਹੀਂ ਹੈ। ਇੱਥੇ ਆ ਕੇ ਦੇਖੋ ਕਿਆ ਮਾਹੌਲ ਹੈ।
ਸਾਡੇ ਗੁਰੂ ਪੀਰ, ਸਾਡੇ ਪੀਰੋ ਮੁਰਸ਼ਿਦ, ਸਾਡੇ ਪੀਰ ਪੈਗੰਬਰ ਸਾਰੇ ਸਾਂਝੇ। ਗੰਦੀ ਸਿਆਸਤ ਨੇ ਸਾਨੂੰ ਵੰਡ ਦਿੱਤਾ, ਲੇਕਿਨ ਸਾਡਾ ਅੱਜ ਮਤਲਬ ਰੂਹ ਸਾਡੀ ਇੱਕ ਹੈ।
ਸਾਨੂੰ ਬਹੁਤ ਖੁਸ਼ੀ ਹੋਈ ਆ, ਅਸੀਂ ਆਣ ਕੇ ਨਤਮਸਤਕ ਹੋਣ ਆਏ ਹਾਂ ਇੱਥੇ।
ਲੋ ਜੀ ਮਿੱਤਰੋ ਤੇ ਸੱਜਣੋ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਅਲੀ ਇਮਰਾਨ ਚੱਠਾ ਵੱਲੋਂ ਤੇ Punj-Aab TV EMRA E media group ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਤੇ ਅਸਲਾਮ ਅਲੈਕੁਮ। ਦੋਸਤੋ, 556 ਗੁਰਪੁਰਬ ਦੀ ਤਕਰੀਬਾਤ ਜਿਹੜੀਆਂ ਨੇ ਉਹ ਸ਼ੁਰੂ ਨੇ। ਹਿੰਦੁਸਤਾਨ ਤੋਂ ਯਾਤਰੀ ਜਿਹੜੇ ਨੇ ਉਹ ਤਸ਼ਰੀਫ ਲੈ ਆਏ ਨੇ। ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਤੋਂ ਬਾਅਦ ਇਹ ਪਹਿਲਾ ਜਿਹੜਾ ਹੈ ਅਮਨ ਦਾ ਸੰਦੇਸ਼ ਹੈ ਜਿਹੜੇ ਦੋਵਾਂ ਮੁਲਕਾਂ ਦੀ ਸਰਕਾਰਾਂ ਨੇ ਲਿਆ ਹੈ, ਔਰ ਇਹਦੇ 'ਚ ਪਾਕਿਸਤਾਨ ਦਾ ਬੜਾ ਯੋਗਦਾਨ ਹੈ ਕਿ ਪਾਕਿਸਤਾਨ ਦੀ ਕਾਮਯਾਬ ਸਫਾਰਤਕਾਰੀ ਤੇ ਸਿੱਖ ਵੀਰਾਂ ਦਾ ਜਿਹੜਾ ਦਬਾਅ ਸੀ, ਉਹਨੇ ਭਾਰਤੀ ਸਰਕਾਰ ਨੂੰ ਜਿਹੜਾ ਹੈ ਮਜਬੂਰ ਕੀਤਾ ਕਿ ਉਹ ਬਾਬੇ ਨਾਨਕ ਦੇ ਗੁਰਪੁਰਬ ਦੇ 556 ਗੁਰਪੁਰਬ ਦੇ ਇਜਾਜ਼ਤ ਦੇਵੇ ਯਾਤਰੀਆਂ ਨੂੰ। ਮੇਰੇ ਨਾਲ ਪ੍ਰਧਾਨ ਤੇ ਸੂਬਾਈ ਵਜ਼ੀਰ ਸਰਦਾਰ ਰਮੇਸ਼ ਸਿੰਘ ਅਰੋੜਾ ਸਾਹਿਬ, ਐਡੀਸ਼ਨਲ ਸੈਕਟਰੀ ਸਾਹਿਬ ਮੌਜੂਦ ਨੇ ਨਾਲ। ਪ੍ਰਧਾਨ ਸਾਹਿਬ, ਐਤਕੀ ਇੰਤਜ਼ਾਮਾਤ ਬਹੁਤ ਵਧੀਆ ਨੇ ਤੇ ਕੀ ਕਹਿਣਾ ਚਾਹੋਗੇ? ਪਾਕਿਸਤਾਨ ਕਾਮਯਾਬ ਸਫਾਰਤਕਾਰੀ, ਅਮਨ ਦੀ ਪਹਿਲੀ ਆਸ਼ਾ, ਪਹਿਲੀ ਕਿਰਨ ਔਰ ਇੰਤਜ਼ਾਮਾਤ ਦੇ ਮੁਤਲਕ ਜਿਹੜੇ ਕੀਤੇ ਗਏ ਨੇ, ਉਹਦੇ ਸਾਨੂੰ ਜ਼ਰਾ।
ਦੇਖੋ ਜੀ, ਕਿਉਂਕਿ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਵੇਂ ਜੁਆਇੰਟਲੀ ਫੋਕਸ ਸਾਡਾ ਹਮੇਸ਼ਾ ਇਹੀ ਰਹਿੰਦਾ ਹੈ ਕਿ ਜਿਹੜਾ ਵੀ ਸਿੱਖ ਯਾਤਰੂ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਤੇ ਯਾਤਰਾ ਵਾਸਤੇ ਆਂਦਾ ਹੈ, ਅਸੀਂ ਉਹਨਾਂ ਦੇ ਵੱਧ ਤੋਂ ਵੱਧ ਇੰਤਜ਼ਾਮਾਤ ਕਰੀਏ ਤਾਂ ਕਿ ਆਉਣੇ ਵਾਲੇ ਯਾਤਰੂ ਨੂੰ ਫੀਲ ਹੋਵੇ ਕਿ ਜਦੋਂ ਮੈਂ ਬਾਬੇ ਨਾਨਕ ਦੀ ਇਸ ਧਰਤੀ ਤੇ ਗਿਆ ਤੇ ਮੈਨੂੰ ਪਿਆਰ ਸਤਿਕਾਰ ਤਾਂ ਮਿਲਿਆ, ਲੇਕਿਨ ਉਸ ਦੇ ਨਾਲ ਨਾਲ ਜਿਹੜੇ ਗੁਰਧਾਮਾਂ ਦੀ ਮੈਂ ਆਸ ਲੈ ਕੇ ਗਿਆ, ਜਿਹਦੇ ਵਾਸਤੇ ਮੈਂ ਅਰਦਾਸ ਕਰਦਾ, ਮੇਰੀ ਉਹ ਅਰਦਾਸ ਵੀ ਪੂਰਨ ਹੋਈ।
ਸੋ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਹਕੂਮਤ ਪਾਕਿਸਤਾਨ ਆਣੇ ਵਾਲੇ ਯਾਤਰੂਆਂ ਵਾਸਤੇ ਕੰਮ ਕਰ ਰਹੀ ਹੈ, ਉਸੇ ਤਰੀਕੇ ਨਾਲ ਹਕੂਮਤ ਪੰਜਾਬ ਹਕੂਮਤ ਪਾਕਿਸਤਾਨ ਦੇ ਨਾਲ ਮਿਲ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਮੈਂ ਵਜ਼ੀਰ ਆਜ਼ਮ ਸਾਹਿਬ ਦਾ ਖਸੂਸੀ ਸ਼ੁਕਰੀਆ ਅਦਾ ਕਰਦਾ, ਮੈਂ ਡਿਫੈਂਸ ਮਿਨਿਸਟਰ ਦਾ ਸ਼ੁਕਰੀਆ ਅਦਾ ਕਰਦਾ, ਮੈਂ ਆਪਣੇ ਵਾਈਸ ਜਿਹੜੇ ਸਾਡੇ ਡਿਪਟੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਸਹਾਕ ਡਾਰ ਸਾਹਿਬ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਜਦੋਂ ਫੋਰਨ ਡਿਪਲੋਮੇਸੀ ਦੇ ਰਾਹੀਂ ਅੱਜ ਸਾਡੇ ਰਸਤੇ ਹਮਵਾਰ ਹੋਏ। ਔਰ ਖਾਸ ਕਰ ਮੈਂ ਆਪਣੇ ਇੰਟੀਰੀਅਰ ਮਿਨਿਸਟਰ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ ਕਿ 2400 ਲੋਕਾਂ ਨੂੰ ਵੀਜ਼ੇ ਇਸ਼ੂ ਕੀਤੇ। ਇਸ ਦੇ ਨਾਲ ਨਾਲ ਮੈਂ ਪੰਜਾਬ ਦੀ ਮੁੱਖ ਮੰਤਰੀ ਦਾ ਸ਼ੁਕਰੀਆ ਅਦਾ ਕਰਦਾ ਕਿ ਸਾਰੇ ਸ਼ਹਿਰਾਂ ਨੂੰ ਸਾਫ਼ ਸੁਥਰਾ ਕੀਤਾ ਗਿਆ। ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਸੱਚਾ ਸੌਦਾ, ਸਾਰੇ ਡੀਸੀ ਸਭ ਆਨਲਾਈਨ ਰਹੇ ਤਾਂ ਕਿ ਆਉਣੇ ਵਾਲੇ ਮਹਿਮਾਨਾਂ ਨੂੰ ਬਿਹਤਰ ਤੋਂ ਬਿਹਤਰ ਉਹਨਾਂ ਦੀ ਖਿਦਮਤ ਕੀਤੀ ਜਾ ਸਕੇ। ਗੱਲ ਇੱਕੋ ਹੈ ਕਿ ਸਿੱਖ ਦਾ ਤੇ ਪਾਕਿਸਤਾਨ ਦਾ ਰਿਸ਼ਤਾ ਬੜਾ ਗੂੜ੍ਹਾ ਰਿਸ਼ਤਾ ਹੈ, ਇਹ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਬੜੀਆਂ ਸਾਜ਼ਿਸ਼ਾਂ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਰਿਸ਼ਤੇ ਦੇ ਵਿੱਚ ਦਰਾੜ ਪਾਈ ਜਾਏ, ਲੇਕਿਨ ਮੈਂ ਉਹਨਾਂ ਨੂੰ ਸਤਿਕਾਰ ਕਰਦਾ, ਨਮਸਕਾਰ ਕਰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ। ਅੱਜ ਉਹਨਾਂ ਦਾ ਆਉਣਾ, that is a sigh of relief, ਬਹੁਤ ਵੱਡਾ ਪੈਗਾਮ ਹੈ ਜਿਹੜਾ ਪਿਛਲੇ ਦਿਨਾਂ ਇੱਕ ਕਨਫਲਿਕਟ ਰਿਹਾ ਬਿਟਵੀਨ ਇੰਡੀਆ ਔਰ ਪਾਕਿਸਤਾਨ। ਉਸ ਤੋਂ ਬਾਅਦ ਮੈਂ ਇੰਡੀਅਨ ਸਰਕਾਰ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਅੱਜ ਸੰਗਤਾਂ ਆਈਆਂ, ਲੇਕਿਨ ਮੈਂ ਨਾਲ ਉਸ ਦੇ ਬੇਨਤੀ ਵੀ ਕਰਦਾ ਕਿ ਇਸ ਨੂੰ ਹੋਰ ਆਸਾਨੀਆਂ ਪੈਦਾ ਕਰੋ। ਅਸੀਂ ਇੱਕੋ ਗੱਲ ਕਰਦੇ ਹਾਂ ਕਿ ਪਾਕਿਸਤਾਨ ਦੀ ਧਰਤੀ ਅਮਨ ਦੀ ਧਰਤੀ ਹੈ। ਅਸੀਂ ਪਾਕਿਸਤਾਨੀ ਮੁਹੱਬਤ ਦੇ, ਅਮਨ ਦੇ ਪੁਜਾਰੀ ਹਾਂ। ਅਸੀਂ ਹਮੇਸ਼ਾ ਅਮਨ ਦੀ ਤੇ ਮੁਹੱਬਤ ਦੀ ਗੱਲ ਕੀਤੀ ਹੈ, ਅਸੀਂ ਸਾਂਝ ਦੀ ਗੱਲ ਕੀਤੀ ਹੈ, ਅਸੀਂ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਨੂੰ ਜੋੜਨ ਦੀ ਗੱਲ ਕੀਤੀ ਹੈ, ਅਸੀਂ ਇਹਨਾਂ ਨੂੰ ਇਕੱਠੇ ਬੈਠ ਕੇ ਪਿਆਰ ਤੇ ਅਮਨ ਨੂੰ ਵਧਾਉਣ ਦੀ ਗੱਲ ਕੀਤੀ ਹੈ ਔਰ ਉਹਦੀ ਬਹੁਤ ਵੱਡੀ ਐਗਜ਼ਾਮਪਲ ਕਰਤਾਰਪੁਰ ਸਾਹਿਬ ਹੈ। ਪਾਕਿਸਤਾਨ ਮਾਨ ਸਨਮਾਨ ਤੇ ਕ੍ਰਿਸਚਨ ਨੂੰ ਵੀ ਦਿੰਦਾ ਹੈ, ਪਾਕਿਸਤਾਨ ਮਾਨ ਸਨਮਾਨ ਤੇ ਹਿੰਦੂ ਨੂੰ ਵੀ ਦਿੰਦਾ, ਪਾਕਿਸਤਾਨ ਮਾਨ ਸਨਮਾਨ ਹਰ ਘੱਟ ਗਿਣਤੀ ਨੂੰ ਦਿੰਦਾ, ਪਾਕਿਸਤਾਨ ਮਾਨ ਸਨਮਾਨ ਹਰ ਉਹ ਸ਼ਖਸ ਜਿਹੜਾ ਪਾਕਿਸਤਾਨ ਤੋਂ ਬਾਹਰੋਂ ਪਾਕਿਸਤਾਨ ਆਉਂਦਾ, ਅਸੀਂ ਉਹਨੂੰ ਇੱਜ਼ਤ ਮਾਨ ਸਨਮਾਨ ਦਿੰਦੇ ਹਾਂ। ਔਰ ਮੈਂ ਸਮਝਦਾ ਕਿ ਇਹ ਸਾਡੀ ਸਕਾਫਤ ਹੈ, ਇਹ ਸਾਡਾ ਵਿਰਸਾ ਹੈ, ਇਹ ਸਾਡੀ ਵੈਲਿਊਜ਼ ਨੇ ਔਰ ਅਸੀਂ ਇਨਕਲੂਸਿਵਿਟੀ ਔਰ ਡਾਈਵਰਸਿਟੀ, ਅਸੀਂ ਸਿਰਫ ਇਹਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਇਸ 'ਤੇ ਅਮਲ ਕਰਦੇ ਹਾਂ, ਬਲਕਿ ਅਸੀਂ ਇਸ ਨੂੰ ਸੈਲੀਬ੍ਰੇਟ ਕਰਦੇ ਹਾਂ। ਔਰ ਪਿਛਲੇ ਦਿਨਾਂ ਤੁਸੀਂ ਦੇਖਿਆ ਜਦੋਂ 11 ਅਗਸਤ ਸੀ, ਮਾਈਨੋਰਿਟੀ ਡੇ ਸੀ, ਕਿ ਸਾਡੀ ਰੈਲੀ ਸ਼ੁਰੂ ਹੋਈ ਚਰਚ ਤੋਂ, ਅਸੀਂ ਮੰਦਰ ਗਏ, ਫਿਰ ਗੁਰਦੁਆਰਾ ਡੇਰਾ ਸਾਹਿਬ ਗਏ ਔਰ ਅਸੀਂ ਕਲਮੀਨੇਟ ਕੀਤਾ ਬਾਦਸ਼ਾਹੀ ਮਸਜਿਦ। ਔਰ ਬਾਦਸ਼ਾਹੀ ਮਸਜਿਦ ਜਾ ਕੇ ਜਿਸ ਜਗ੍ਹਾ ਤੇ ਮੁਸਲਮਾਨ ਭਰਾ ਸਾਡੇ ਖੜ੍ਹੇ ਹੋ ਕੇ ਬਾਜਮਾਤ ਨਮਾਜ਼ ਪੜ੍ਹਦੇ ਨੇ, ਜਿੱਥੇ ਉੱਥੋਂ ਦੇ ਮੁਅੱਜ਼ਨ, ਜਿਹੜੇ ਉੱਥੋਂ ਦੇ ਅਲਾਮਾ ਸਾਹਿਬ ਨੇ, ਉਹਨਾਂ ਦਾ ਮੈਂ ਮੌਲਾਨਾ ਅਬਦੁਲ ਕਬੀਰ ਆਜ਼ਾਦ ਦਾ ਖਸੂਸੀ ਸ਼ੁਕਰੀਆ ਅਦਾ ਕਰਦਾ। ਉਸ ਜਗ੍ਹਾ ਤੇ ਖੜ੍ਹੇ ਹੋ ਕੇ ਅਸੀਂ ਚਾਰੋਂ ਧਰਮਾਂ ਨੇ ਇੱਕੋ ਪੈਗਾਮ ਦਿੱਤਾ ਕਿ ਅਸੀਂ ਪਾਕਿਸਤਾਨ ਦੇ ਸਾਰੇ ਧਰਮ ਮੁਹੱਬਤ ਦੀ, ਅਮਨ ਦੀ ਗੱਲ ਕਰਦੇ ਹਾਂ ਔਰ ਜਿਹੜੀ ਸਾਡੇ ਅੰਦਰ ਨਫ਼ਰਤਾਂ ਤੇ ਕਦੂਰਤਾਂ ਫੈਲਾਉਂਦੇ ਨੇ, ਉਹਨਾਂ ਦੀ ਆਪਣੀ ਚਾਲਾਂ, ਲੇਕਿਨ ਅਸੀਂ ਪਾਕਿਸਤਾਨੀ ਹਮੇਸ਼ਾ ਮੁਹੱਬਤ ਦੀ ਗੱਲ ਕਰਦੇ ਹਾਂ।
ਲੋ ਜੀ ਦਰਸ਼ਕੋ, ਤੁਹਾਨੂੰ ਗੱਲਬਾਤ ਕਰਾਉਂਦੇ, ਦਿਖਾਉਂਦੇ ਹਾਂ ਸਾਡੀ ਬੀਬੀਆਂ ਭੈਣਾਂ ਜਿਹੜੀਆਂ ਨੇ ਉੱਧਰੋਂ ਆਈਆਂ ਨੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ।
ਕੀ ਆਸ ਲੈ ਕੇ ਆਏ ਹੋ, ਕੀ ਤਮੰਨਾ ਹੈ ਦਿਲ ਦੇ ਵਿੱਚ?
ਸਾਡੀ ਤਮੰਨਾ ਹੈ, ਸਾਡੇ ਦਰਸ਼ਨ ਹੋ ਗਏ, ਬਹੁਤ ਮਿਹਰਬਾਨੀ ਜੀ, ਸਾਰੀ ਸੰਗਤ ਦੀ ਬੜੀ ਮਿਹਰਬਾਨੀ ਜੀ। ਅਸੀਂ ਸਾਰੀ ਸੰਗਤ ਨਾਲ ਆਏ ਹਾਂ, ਪਹਿਲੀ ਵਾਰ ਆਏ ਹਾਂ, ਨਨਕਾਣਾ ਸਾਹਿਬ ਮੱਥਾ ਟੇਕਣ ਚੱਲੇ ਹਾਂ ਜੀ।
ਕੀ ਅਰਦਾਸ ਲੈ ਕੇ ਆਏ ਹੋ ਅੱਲਾਹ ਕੋਲ?
ਅਸੀਂ ਸਾਰੀ ਸੰਗਤ ਲਈ ਅਰਦਾਸ ਹੈ ਵੀ ਸਹੀ ਸਲਾਮਤ ਪਹੁੰਚੇ, ਸਹੀ ਸਲਾਮਤ ਵਾਪਸ ਆਉਣ। ਸਾਡੀ ਇਹ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਹਾਂਜੀ, ਤੁਸੀਂ ਕੀ ਅਰਦਾਸ ਲੈ ਕੇ ਆਏ ਹੋ ਜੀ ਬਾਬਾ ਜੀ ਵਾਸਤੇ? ਪਹਿਲੀ ਵਾਰੀ ਆਏ ਹੋ, ਦੂਜੀ ਵਾਰੀ ਆਏ ਹੋ?
ਦੂਜੀ ਵਾਰ ਆਏ ਆ ਜੀ। ਅਸੀਂ ਬਹੁਤ ਖੁਸ਼ ਹੁੰਨੇ ਇੱਥੇ ਆ ਕੇ, ਸਾਡੀ ਸ਼ਰਧਾ ਪੂਰੀਆਂ ਹੁੰਦੀਆਂ ਆ। ਸਾਡੇ ਬਾਬਾ ਨਾਨਕ ਸਾਨੂੰ ਬੁਲਾਉਂਦੇ ਆ, ਅਸੀਂ ਆਉਂਦੇ ਆ। ਹਾਂਜੀ।
ਜਥੇਦਾਰ ਜੀ, ਇਹ ਦੱਸੋ ਕਿ ਹੁਣ ਤੱਕ ਪਹਿਲੀ ਵਾਰੀ ਤਸ਼ਰੀਫ ਲਿਆਏ ਹੋ?
ਪਹਿਲੇ ਵਾਰੀ ਦਰਸ਼ਨ ਹੋਏ।
ਕੀ ਬਾਬੇ ਨਾਨਕ ਦੀ ਧਰਤੀ ਤੇ ਆ ਕੇ ਕੀ ਅਰਮਾਨ ਨੇ, ਕੀ ਅਰਦਾਸਾਂ ਨੇ ਜਿਹੜੇ ਬਾਬੇ?
ਬੜੀ ਖੁਸ਼ੀਆਂ ਮਿਲੀਆਂ ਸਾਨੂੰ। ਅਸੀਂ ਇੱਥੇ ਦਰਸ਼ਨ ਕਰਨ ਆਏ ਹਾਂ, ਪੰਜਾ ਸਾਹਿਬ, ਚੂਨਾ ਮੰਡੀ, ਲਾਹੌਰ, ਹੋਰ ਜਿੰਨੇ ਵੀ ਗੁਰਦੁਆਰੇ। ਬੜੀ ਖੁਸ਼ੀ ਹੋਈ ਇੱਥੇ ਦੇਖ ਕੇ ਇਹਨਾਂ ਨੂੰ। ਸਾਡਾ ਇੰਨਾ ਸਤਿਕਾਰ ਕੀਤਾ ਉਹਨੇ ਹਾਰ ਪਾ ਕੇ, ਆਹ ਲੜਕੀਆਂ ਦਾ ਕਿੰਨਾ ਸਤਿਕਾਰ ਕਰਦੇ ਆ। ਬੜੀ ਖੁਸ਼ੀ ਹੋਈ ਸਾਨੂੰ ਵੇਖ ਕੇ।
ਮੇਰਾ ਨਾਮ ਸੁਰਿੰਦਰ ਕੌਰ, ਮੈਂ ਇੰਡੀਆ ਤੋਂ ਆਈ ਹਾਂ ਇੱਥੇ ਦਰਸ਼ਨ ਕਰਨ ਨਨਕਾਣਾ ਸਾਹਿਬ, ਪੰਜਾ ਸਾਹਿਬ, ਔਰ ਮੈਂ ਇੰਨੀ ਖੁਸ਼ ਹਾਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਜਿਹੜੇ ਲੋਕੀ ਕਹਿੰਦੇ ਨੇ ਨਾ ਕਿ ਪਾਕਿਸਤਾਨ ਇੰਜ, ਪਾਕਿਸਤਾਨ ਉਂਝ, ਇੰਡੀਆ ਇੰਜ, ਝਗੜੇ, ਲੜਾਈਆਂ, ਕੁਛ ਨਹੀਂ ਹੈ। ਇੱਥੇ ਆ ਕੇ ਦੇਖੋ ਕਿਆ ਮਾਹੌਲ ਹੈ। It's so good. ਦਿਲ ਕਰਦਾ ਹੈ ਮੈਂ ਤੁਹਾਨੂੰ ਸਭ ਨੂੰ ਜਵਾਬ ਦੇਵਾਂ ਕਿ ਇਹ ਸਭ ਲੜਾਈਆਂ ਛੱਡੋ, ਇਨਸਾਨੀਅਤ ਨਿਭਾਓ। ਇੰਨਾ ਪਿਆਰ, ਇੰਨੀ ਇੱਜ਼ਤ ਦੇ ਰਹੇ ਨੇ ਇਹ ਲੋਕ, ਕੁਝ ਕਹਿ ਦਿਹਾਤੀ। ਇਹ ਦੇਖੋ, ਇਹ ਫੁੱਲਾਂ ਨਾਲ ਸਵਾਗਤ, ਇਹ ਲੋਕ ਕੁਝ ਕਰ ਸਕਦੇ ਨੇ? ਨਹੀਂ। ਹਰ ਮਜ਼ਹਬ ਵਿੱਚ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਅੱਛੇ ਬੁਰੇ ਲੋਕ ਹਰ ਜਗ੍ਹਾ ਹੁੰਦੇ ਨੇ। ਇੱਕ ਦੂਜੇ ਨੂੰ ਬੁਰਾ ਨਹੀਂ ਕਹਿਣਾ, ਵਕਤ ਬੁਰਾ ਹੁੰਦਾ ਹੈ। ਬਾਕੀ ਇੱਥੇ ਇੰਨਾ ਦਿਲ ਖੁਸ਼ ਹੋਇਆ ਹੈ, ਸਾਰੀ ਸੰਗਤ ਦਾ ਇੰਨਾ ਅੱਛਾ welcome, ਮੈਂ ਬਹੁਤ ਡਿਲਾਈਟਿਡ ਹਾਂ, ਮੈਂ ਬਹੁਤ ਖੁਸ਼ ਹਾਂ। ਰੱਬ ਕਰਕੇ ਮੌਕਾ ਸਭ ਨੂੰ ਮਿਲੇ, ਉਹ ਸਭ ਇੱਥੇ ਆਉਣ। Thank you very much.
ਦੋਸਤੋ, ਮੈਂ ਤੁਹਾਨੂੰ ਦਿਖਾਉਂਦਾ ਜਾਵਾਂ, ਅੰਦਰੋਂ ਹੀ ਤੁਹਾਨੂੰ ਅਸੀਂ ਉਹਦੇ ਵਿਜ਼ੂਅਲਸ ਦਿਖਾਉਂਦੇ ਹਾਂ, ਤੁਹਾਨੂੰ ਝਲਕੀਆਂ ਦਿਖਾਉਂਦੇ ਹਾਂ। ਇਹ ਮੇਰੇ ਪਿੱਛੇ ਇਮੀਗ੍ਰੇਸ਼ਨ ਕਾਊਂਟਰ ਹੈ। ਇਹ ਇਸ ਦੇ ਰਾਹੀਂ ਜਿਹੜੇ ਸਾਡੇ ਦੋਸਤ ਯਾਤਰੀ ਨੇ, ਇਹ ਕਸਟਮਸ ਕਲੀਅਰਿੰਗ ਹੋ ਰਹੀ ਹੈ ਇੱਥੇ ਇਮੀਗ੍ਰੇਸ਼ਨ ਕਾਊਂਟਰ ਤੋਂ ਬਾਅਦ, ਔਰ ਫਿਰ ਅੱਗੇ ਆਉਂਦੇ ਪਏ ਨੇ। ਅਗਰ ਮੇਰਾ ਕੈਮਰਾਮੈਨ ਤੁਹਾਨੂੰ ਦਿਖਾ ਸਕੇਗਾ ਤੇ ਸੱਜੇ ਪਾਸੇ ਵੀ ਅਸੀਂ ਤੁਹਾਨੂੰ ਦਿਖਾਉਂਦੇ, ਉੱਥੇ ਇਹਨਾਂ ਨੂੰ ਕਾਰਡ ਜਾਰੀ ਹੋਏ ਰਹੇ ਨੇ ਜਿਹੜੇ ਪਾਕਿਸਤਾਨ ਆਮਦ ਦੇ ਉੱਤੇ ਹੋਣੇ ਨੇ, ਆਈਡੀ ਕਾਰਡਸ ਅਸੀਂ ਇਹਨੂੰ ਕਹਿ ਸਕਦੇ ਹਾਂ। ਤੇ ਬੜੇ ਸੋਹਣੇ ਹੁਣ ਤੱਕ ਦੇ ਸਰਬੰਧ ਨੇ ਹਕੂਮਤ ਪਾਕਿਸਤਾਨ ਦੇ, ETBP ਦੇ, ਔਰ ਮੇਰਾ ਖਿਆਲ ਹੈ ਜਿੰਨਾ ਸੋਹਣਾ ਇੰਤਜ਼ਾਮ ਕਰ ਛੱਡਿਆ ETBP ਨੇ, ਇੰਨਾ ਕਦੀ ਪਹਿਲੇ ਨਹੀਂ ਸੀ ਹੋਇਆ। ਤੇ ਅਸੀਂ ਕੋਸ਼ਿਸ਼ ਕਰਨੇ ਕਿ ਤੁਹਾਡੀ ਕਿਸੇ ਯਾਤਰੀ ਨਾਲ ਗੱਲਬਾਤ ਕਰਵਾਈ ਜਾ ਸਕੇ, ਤਾਂ ਕਿ ਤੁਹਾਨੂੰ ਇੱਥੇ ਵੀ ਜਿਹੜੇ ਇੰਤਜ਼ਾਮਾਤ ਨੇ ਉਹਨਾਂ ਦੇ ਮੁਤਲਕ ਅਸੀਂ ਦੱਸ ਸਕੀਏ।
ਗੁਰਪੁਰਬ ਵਾਸਤੇ ਆਏ ਆ ਜੀ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ, ਤੇ ਬਹੁਤ ਵਧੀਆ ਇੰਤਜ਼ਾਮ ਲੱਗਿਆ, ਬਹੁਤ ਖੁਸ਼ ਹੋ ਗਿਆ ਮਨ।
ਕੋਈ ਕਮੀ ਬੇਸ਼ੀ?
ਕੋਈ ਕਮੀ ਪੇਸ਼ੀ ਨਹੀਂ ਜੀ, ਖੁੱਲ੍ਹਾ ਲੰਗਰ ਚੱਲ ਰਿਹਾ, ਪੂਰੀ ਇੱਜ਼ਤ ਮਾਣ ਕਰ ਰਹੇ ਆ ਆਪਣੇ ਭਰਾ। ਬਹੁਤ ਵਧੀਆ ਲੱਗਿਆ ਜੀ, ਦਿਲ ਖੁਸ਼ ਹੋ ਗਿਆ।
ਕੋਈ ਇਮੀਗ੍ਰੇਸ਼ਨ 'ਚ ਪ੍ਰੋਬਲਮ ਹੋਈ?
ਕੋਈ ਪ੍ਰੋਬਲਮ ਨਹੀਂ ਜੀ, ਬਹੁਤ ਪਿਆਰ ਨਾਲ ਗੱਲਬਾਤ ਕਰ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਜੀ, ਬਹੁਤ ਖੁਸ਼ ਹੋ ਗਏ ਮਨ।
ਕੀ ਇਹਦੇ ਤੇ ਪੰਜਾਬੀ ਵੀਰਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਤੇ ਸਾਰੇ ਸਾਰੇ ਮਿਲ ਕੇ ਪਿਆਰ ਨਾਲ ਰਹੋ, ਬਹੁਤ ਵਧੀਆ ਆ ਜੀ। ਇਹ ਤਾਂ <laughs> ਬਾਰਡਰ ਦੀ ਦੂਰੀ ਹੈ, ਬਾਕੀ ਤਾਂ ਸਭ ਭਰਾ ਨੇ ਜੀ ਆਪਣੇ, ਜਾਂ ਜੱਫੀ ਪਾ ਕੇ ਮਿਲਦੇ ਨੇ, ਖੁਸ਼ ਨੇ ਸਭ।
ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ ਆਇਆ ਜੀ, ਹਾਂਜੀ ਹਾਂਜੀ।
ਤੇਰਾ ਮਤਲਬ ਕਿ ਹੁਣ ਦਿਲ ਬਣਾ ਲਿਆ, ਮਨ ਬਣਾ ਲਿਆ ਕਿ ਅਗਲੀ ਵਾਰੀ ਫੇਰ ਆਣਾ?
ਫੇਰ ਆਵਾਂਗੇ ਜੀ, ਦਿਲ ਖੁਸ਼ ਹੋ ਗਿਆ ਜੀ, ਬਾਗੋ ਬਾਗ ਹੋ ਗਿਆ।
ਚਲੋ, ਬੜੀ ਮਿਹਰਬਾਨੀ, ਬੜਾ ਸ਼ੁਕਰੀਆ ਤੁਹਾਡਾ, ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਦੋਸਤੋ, ਕੌਣ ਕਹਿ ਸਕਦਾ ਸੀ ਕਿ ਜਿੱਥੇ ਕੁਝ ਮਹੀਨੇ ਪਹਿਲੇ ਜਿਹੜਾ ਹੈ ਇੱਕ ਦੂਜੇ ਨਾਲ ਜੰਗੋ ਜਦਲ ਦੇ ਹਾਲਾਤ ਸਨ, ਮਿਜ਼ਾਈਲਾਂ ਦੀ ਬਾਰਿਸ਼ ਸੀ, ਉੱਥੇ ਅੱਜ ਫੁੱਲਾਂ ਦੀ ਬਾਰਿਸ਼ ਹੋ ਰਹੀ ਹੈ। ਇਹੋ ਹੀ ਪੰਜਾਬ ਦੇ ਪੈਗਾਮ ਹੈ ਕਿ ਇੱਕ ਦੂਜੇ ਵੱਲ ਫੁੱਲਾਂ ਦੀ ਬਾਰਿਸ਼ ਕਰੋ, ਇੱਕ ਦੂਜੇ ਨਾਲ ਮੁਹੱਬਤ ਦੇ ਗੱਲਬਾਤ ਕਰੋ, ਇੱਕ ਦੂਜੇ ਨਾਲ ਮੁਹੱਬਤ ਦੇ ਸੁਨੇਹਾ ਦਿਓ। ਜਿਹੜੇ ਤਾਕਤਾਂ ਪੰਜਾਬ ਨੂੰ ਵੰਡਣਾ ਚਾਹੁੰਦੀਆਂ ਨੇ, ਮਜ਼ੀਦ ਪੰਜਾਬੀਆਂ ਦੇ ਦਰਮਿਆਨ ਇਖਤਲਾਫਾਤ ਪਾਉਣਾ ਚਾਹੁੰਦੀਆਂ ਸਨ, ਉਹ ਰੱਬ ਨੇ ਉਹਨਾਂ ਨੂੰ ਮੂੰਹ ਦੀ ਖਵਾਈ ਤੇ ਪੰਜਾਬ ਜਿਹੜਾ ਹੈ ਉਹ ਫਿਰ ਇੱਕ ਹੋ ਕੇ ਇੱਕ ਦੂਜੇ ਨਾਲ ਕਲਵੱਟੀਆਂ ਪਾ ਰਿਹਾ, ਇੱਕ ਦੂਜੇ ਨਾਲ ਜੱਫੀਆਂ ਪਾ ਰਿਹਾ। ਇਹੋ ਹੀ ਪੰਜਾਬ ਹੈ। ਔਰ ਸਾਡੇ ਪਾਕਿਸਤਾਨ ਦੇ ਵੱਲੋਂ, ਸਾਡੇ ਇਸ ਪੰਜਾਬ ਵੱਲੋਂ ਉਸ ਪੰਜਾਬ ਦੇ ਵੀਰਾਂ ਦਾ ਵੀ ਇਸਤਕਬਾਲ ਖੁੱਲ੍ਹੀ ਬਾਹਾਂ ਨਾਲ ਹੋ ਰਿਹਾ ਹੈ। ਔਰ ਸਰਕਾਰਾਂ ਅੱਗੇ ਬਸ ਇਹੋ ਹੀ ਲੋਕ ਬੇਨਤੀ ਕਰ ਰਹੇ ਨੇ ਕਿ ਪਿਆਰ, ਮੁਹੱਬਤ ਤੇ ਆਸ਼ਾ ਦੇ ਦੀਪ ਜਲਾਓ, ਨਫ਼ਰਤਾਂ ਨਾਲ ਜਿਹੜਾ ਹੈ ਉਹ ਵਪਾਰ ਨਾ ਵਧਾਓ, ਮੁਹੱਬਤਾਂ ਨਾਲ ਜਿਹੜਾ ਹੈ ਉਹ ਇੱਕ ਦੂਜੇ ਦੇ ਦਿਲ ਜਿੱਤੋ।